ਵੀ ਅਕਾਲੀ ਦਲ ਦੇ ਨਾਲ ਤੁਸੀਂ ਗੱਠਜੋੜ ਕਰ ਰਹੇ ਹੋ?
ਨਹੀਂ, ਅਸੀਂ ਅਜੇ ਕਿਸੇ ਨਾਲ ਗੱਠਜੋੜ ਨਹੀਂ ਕਰ ਰਹੇ। ਅਸੀਂ ਅਜੇ ਆਪਣੀ ਪਾਰਟੀ ਨੂੰ ਤਕੜਾ ਕਰ ਰਹੇ ਹਾਂ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਲੈ ਕੇ ਪੰਜਾਬ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੇ ਹਾਂ। ਪੰਜਾਬ ਦੇ ਬਹੁਤ ਵੱਡੇ ਮਸਲੇ ਆ ਤੇ ਇਸ ਕਰਕੇ ਜੋ ਵੀ ਫੈਸਲਾ ਲਊਗੀ ਸਾਡੀ ਪਾਰਟੀ, ਪੂਰੀ ਪੂਰੀ ਪਾਰਟੀ ਇਕੱਠੀ ਹੋ ਕੇ ਫੈਸਲਾ ਲਊਗਾ। ਕੋਈ ਇੱਕ ਬੰਦੇ ਤੇ ਕੋਈ ਅਥਾਰਟੀ ਨਹੀਂ ਗੀ ਕਿ ਜਾਂ ਜਿੱਦਾਂ ਉਹ ਕਹਿ ਰਹੇ ਸੀ ਕਿ ਉਹਨਾਂ ਦੀ ਮਾਤਾ ਨਾਲ ਗੱਲ ਹੋ ਗਈ, ਤੇ ਮਾਤਾ ਨੂੰ ਤੇ ਇਸ ਪੋਲੀਟੀਕਲ ਮਾਮਲੇ ਦਾ ਕੋਈ ਪਤਾ ਹੀ ਨਹੀਂਗਾ। ਇਹ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਿਹੜੀਆਂ, ਉਹਨਾਂ ਤੋਂ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਸੁਚੇਤ ਹੋਣ ਦੀ। ਤੇ ਸਰਕਾਰ ਖਾਲੀ ਮੇਰਾ ਖਿਆਲ ਹੈ ਕਿ ਵਾਅਦੇ ਹੀ ਕਰਦੀ ਆ। ਸਰਕਾਰ ਬਣਾਉਣ ਵੇਲੇ ਵੀ ਵਾਅਦੇ ਬੜੇ ਕੀਤੇ ਸੀ ਕਿ ਅਸੀਂ ਇਹ ਪੱਕੇ ਹੱਲ ਕਰ ਦਾਂਗੇ, ਸਭ ਕੁਝ ਕਰ ਦਾਂਗੇ, ਪਰ ਮੇਰਾ ਖਿਆਲ ਹੈ ਕਿ ਕੁਝ ਵੀ ਨਹੀਂ ਕੀਤਾ ਜਾ ਰਿਹਾ। ਲੋਕਾਂ ਨਾਲ ਖਾਲੀ ਡਰਾਮੇਬਾਜ਼ੀ ਕੀਤੀ ਜਾ ਰਹੀ ਆ। ਖਾਲੀ ਮਸ਼ਹੂਰੀਆਂ ਤੇ ਦੂਜੀਆਂ ਚੀਜ਼ਾਂ ਤੇ ਪੈਸਾ ਦੇ ਕੇ ਪੰਜਾਬ ਨੂੰ ਤੇ ਐਂ ਬਣਾਤਾ ਕਿ ਜੋ ਸੋਨੇ ਦੀ ਚਿੜੀ ਹੁੰਦਾ। ਅੰਮ੍ਰਿਤਪਾਲ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਕਿ ਮੇਰਾ ਜਿਹੜਾ ਐਮਪੀ ਦਾ ਏਰੀਆ ਇਹਦੇ 'ਚ ਬਹੁਤ ਵੱਡੀ ਤਰ੍ਹਾਂ ਪ੍ਰਭਾਵਿਤ ਹੋਇਆ ਹੜ੍ਹਾਂ ਨਾਲ, ਤੇ ਮੈਂ ਉਹਨਾਂ ਦੀ ਗੱਲ ਕਰਨੀ ਚਾਹ ਰਿਹਾ ਪਾਰਲੀਮੈਂਟ 'ਚ। ਮੈਂ ਉਹਨਾਂ ਦੇ ਮਸਲੇ ਰੱਖ ਕੇ ਉਹਨਾਂ ਦਾ ਕੋਈ ਮੁਆਵਜ਼ਾ ਵਧਾ ਕੇ ਜਾਂ ਉਹਨਾਂ ਦੇ ਕੋਈ ਜ਼ਖਮਾਂ ਤੇ ਕੁਝ ਮਲ੍ਹਮ ਲਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਸਰਕਾਰ ਨੇ ਆਪ ਤੇ ਕੁਛ ਕਰਨਾ ਸੀ, ਉਹਨਾਂ ਨੂੰ ਵੀ ਨਹੀਂ ਆਪਣੀ ਗੱਲ ਰੱਖਣ ਦਿੱਤੀ ਗਈ। ਜੀ ਅੱਜ ਸਾਡੇ ਪਰਿਵਾਰ 'ਚ ਖਾਸ ਵਿਆਹ ਸੀਗਾ, ਅਸੀਂ ਵਿਆਹ ਛੱਡ ਕੇ ਵੀ ਇੱਥੇ ਆਏ ਹਾਂ ਕਿ ਉਹ ਸਾਡੀ ਜ਼ਿੰਮੇਵਾਰੀ ਬਣਦੀ ਆ। ਇੱਕ ਤਾਂ ਸਾਡੀ ਇੱਕ ਇਨਸਾਨੀਅਤ ਤੌਰ ਤੇ, ਇੱਕ ਕਿਸਾਨੀ ਤੌਰ ਤੇ ਵੀ ਬਣਦੀ ਆ। ਇੱਕ ਐਮਪੀ ਇਹ ਇਸ ਇਲਾਕੇ ਦਾ ਅੰਦਰ ਹੋਣ ਦੇ ਬਾਵਜੂਦ ਅਸੀਂ ਉਹਦੀ ਜ਼ਿੰਮੇਵਾਰੀ ਸਾਰੀ ਆਪਣੀ ਪਾਰਟੀ ਸਾਡੀ ਨਿਭਾ ਰਹੀ ਆ। ਅਸੀਂ ਹੜ੍ਹਾਂ ਦੇ ਟਾਈਮ ਵੀ ਲੋਕਾਂ ਦੇ ਨਾਲ ਖੜ੍ਹੇ ਸੀ, ਅੱਜ ਵੀ ਖੜ੍ਹੇ ਆ। ਜਿੱਥੇ ਵੀ ਕੋਈ ਕਿਸਾਨੀ ਦੀ, ਪੰਜਾਬ ਦੇ ਹੱਕਾਂ ਦੀ ਜਿੱਥੇ ਵੀ ਗੱਲ ਹੋਊਗੀ, ਅਸੀਂ ਉੱਥੇ ਖੜਾਂਗੇ। ਮੇਰਾ ਖਿਆਲ ਹੈ ਜੀ ਕਿ ਜਿਹੜੇ ਤੇ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ ਆਪਣੇ ਨਿੱਜੀ ਹਿੱਤਾਂ ਖਾਤਰ ਜਾਂ ਆਪਣੇ ਲੀਡਰਾਂ ਦੀ ਚਮਚਾਗਿਰੀ ਵਾਸਤੇ ਤੁਰੇ ਫਿਰਦੇ ਆ, ਉਹਨਾਂ ਤੇ ਭਾਵੇਂ ਕਿੰਨੇ ਵੀ ਕ੍ਰਾਈਮ ਹੋਣ, ਉਹਨਾਂ ਨੂੰ ਤੇ ਪਰੋਲ ਦਿੱਤੀ ਜਾ ਰਹੀ ਹੈ। ਜਿਹੜੇ ਪੰਜਾਬ ਦੇ ਲੋਕਾਂ ਦੀ ਅਸਲੀ ਆਵਾਜ਼ ਉਠਾਉਣ ਵਾਲੇ ਹੈ, ਉਹਨਾਂ ਨੂੰ ਇਸ ਕਰਕੇ ਕਿ ਉਹਨਾਂ ਨੇ ਪੰਜਾਬ ਦੀ ਗੱਲ ਕਰਨੀ, ਉਹਨਾਂ ਲੋਕਾਂ ਦੀ ਗੱਲ ਕਰਨੀ, ਉਹਨਾਂ ਦੇ ਲੋਕ ਹਿੱਤਾਂ ਦੀ, ਆਪਣੀ ਕੌਮ ਦੀ ਗੱਲ ਕਰਨੀ ਹੈ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਹਰੀਕੇ ਪੱਤਣ ਦੇ ਉੱਪਰ ਆ, ਜਿੱਥੇ 1 ਜਨਵਰੀ ਤੋਂ ਅੱਜ 19 ਦਿਨ ਹੋ ਗਏ ਲਗਾਤਾਰ ਹੜ੍ਹ ਪੀੜਤ ਕਿਸਾਨ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। 31 ਦਰ ਨੇ ਤੇ 31 ਬਜ਼ੁਰਗ ਸਾਡੇ ਰੋਜ਼ਮਰਾ ਭੁੱਖ ਹੜਤਾਲ ਤੇ ਬੈਠਦੇ ਨੇ, ਪਰ ਸਰਕਾਰ ਦੇ ਸਿਰ ਤੇ ਅਜੇ ਤੱਕ ਜੂੰ ਨਹੀਂ ਸਰਕੀ। ਅੱਜ ਵੱਡਾ ਇਕੱਠ ਰੱਖਿਆ ਗਿਆ, ਜਿਸ ਇਕੱਠ ਦੇ ਵਿੱਚ ਪੰਜਾਬ ਦੀਆਂ ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਸਮਾਜ ਸੇਵੀਆਂ ਨੇ ਸਭ ਨੇ ਸਮਰਥਨ ਕੀਤਾ ਹੈ। ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀਆਂ ਨੇ ਕੀਰਤਨ ਕੀਤਾ ਹੈ। ਹੁਣ ਸਾਡੇ ਨਾਲ ਵਾਰਸ ਪੰਜਾਬ ਦੀ ਜਥੇਬੰਦੀ ਸਾਰੀ ਨਾਲ ਏ, Bapu Tarsem Singh ਜੀ ਔਰ ਸਮੁੱਚੀ ਜਥੇਬੰਦੀ ਨਾਲ ਏ। ਸਭ ਤੋਂ ਪਹਿਲਾਂ ਚੈਨਲ ਤੇ ਬਾਪੂ ਜੀ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜੇ? ਪਿਛਲੇ ਦਿਨਾਂ 'ਚ ਹੜ੍ਹ ਆਏ, ਆਪਾਂ ਵੇਖਦੇ ਹਾਂ, ਤੇ ਸਰਕਾਰਾਂ ਨੇ ਬੜੇ ਵਾਅਦੇ ਕੀਤੇ, ਪਰ ਵਾਅਦਿਆਂ ਤੇ ਵਫਾ ਨਹੀਂ ਹੋਈ। ਉਹਨਾਂ ਨੇ ਇਹ ਵੀ ਕਿਹਾ ਵੀ ਤੁਹਾਨੂੰ ਅਸੀਂ ਕੁਕੜੀਆਂ, ਪਿਛਲੇ ਸਾਲ ਵੀ ਕਿਹਾ ਕੁਕੜੀਆਂ ਚੂਚਿਆਂ ਦੇ ਵੀ ਦਿਆਂਗੇ। ਇਸ ਵਾਰ ਉਹਨੇ ਕਹਿਤਾ ਵਿਸ਼ੇਸ਼ ਗਰਦੌਰੀ ਕਰਾਂਗੇ।
ਔਰ ਕਿਸਾਨਾਂ ਦਾ ਕਹਿਣਾ ਵੀ ਸਾਡੇ ਅੱਧੇ ਪਚੱਧਿਆਂ ਦੇ ਖਾਤਿਆਂ 'ਚ ਪੈਸੇ ਆਏ ਨੇ, ਉਹ ਵੀ ਕੇਵਲ ਫਸਲ ਦੇ ਆਏ ਨੇ, ਜਿਹੜੀ ਜ਼ਮੀਨ ਖਰਾਬ ਹੋਈ ਉਹਦਾ ਕੋਈ ਨਹੀਂ ਆਇਆ, ਮਕਾਨ ਜਿਹੜੇ ਢਹਿ ਗਏ ਉਹਨਾਂ ਦਾ ਕੋਈ ਨਹੀਂ ਆਇਆ, ਜਿਹੜੇ ਪਸ਼ੂ ਰੁੜ ਗਏ ਉਹਨਾਂ ਦਾ ਕੋਈ ਨਹੀਂ ਆਇਆ। ਕੀ ਕਹਿਣਾ ਚਾਹੋਗੇ?
ਇਹ ਆਪਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਜਦੋਂ ਹੜ੍ਹ ਆਏ ਸੀ ਉਦੋਂ ਵੀ ਸਰਕਾਰ ਨੇ ਦੋ ਕੁ ਦਿਨ ਹੈਲੀਕਾਪਟਰ ਦਾ ਗੇੜਾ ਦੇ ਕੇ ਤੇ ਲੋਕਾਂ ਦੀਆਂ ਇੱਕ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ। ਉਦੋਂ ਵੀ ਜੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਜੋ ਜਿਹੜਾ ਬਹੁਤ ਵੱਡਾ ਉਹਨਾਂ ਦਾ ਨੁਕਸਾਨ ਹੋਇਆ ਸੀ, ਤੇ ਜੋ ਉਦੋਂ ਖੜੇ ਤੇ ਪੰਜਾਬ ਦੇ ਲੋਕ ਖੜੇ ਸੀ, ਉਹਨਾਂ ਨੇ ਬਹੁਤ ਵੱਡੀ ਤਾਦਾਦ 'ਚ ਆਪਣੇ ਭਾਈਆਂ ਦੀ, ਭੈਣਾਂ ਦੀ ਮਦਦ ਕਰਕੇ ਉਹਨਾਂ ਨੂੰ ਉਹ ਸੰਕਟ 'ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਿੰਨੇ ਕੁ ਉਹਨਾਂ ਕੋਲ ਸਾਧਨ ਸੀਗੇ, ਤੇ ਬਹੁਤ ਵੱਡੀ ਪੱਧਰ ਤੇ ਉਹਨਾਂ ਨੂੰ ਮਦਦ ਕਰਕੇ ਸਰਕਾਰ ਉਦੋਂ ਵੀ ਕਿਤੇ ਨਜ਼ਰ ਨਹੀਂ ਆਈ। ਤੇ ਸਰਕਾਰ ਖਾਲੀ ਮੇਰਾ ਖਿਆਲ ਹੈ ਕਿ ਵਾਅਦੇ ਹੀ ਕਰਦੀ ਆ। ਸਰਕਾਰ ਬਣਾਉਣ ਵੇਲੇ ਵੀ ਵਾਅਦੇ ਬੜੇ ਕੀਤੇ ਸੀ ਕਿ ਅਸੀਂ ਇਹ ਪੱਕੇ ਹੱਲ ਕਰ ਦਾਂਗੇ, ਸਭ ਕੁਝ ਕਰ ਦਾਂਗੇ, ਪਰ ਮੇਰਾ ਖਿਆਲ ਹੈ ਕਿ ਕੁਝ ਵੀ ਨਹੀਂ ਕੀਤਾ ਜਾ ਰਿਹਾ। ਲੋਕਾਂ ਨਾਲ ਖਾਲੀ ਡਰਾਮੇਬਾਜ਼ੀ ਕੀਤੀ ਜਾ ਰਹੀ ਆ, ਖਾਲੀ ਮਸ਼ਹੂਰੀਆਂ ਤੇ ਦੂਜੀਆਂ ਚੀਜ਼ਾਂ ਤੇ ਪੈਸਾ ਦੇ ਕੇ ਪੰਜਾਬ ਨੂੰ ਤੇ ਐਂ ਬਣਾਤਾ ਕਿ ਜੋ ਸੋਨੇ ਦੀ ਚਿੜੀ ਹੁੰਦਾ। ਪਰ ਪੰਜਾਬ ਦੇ ਲੋਕ ਜਿਹੜੇ ਮੁਸੀਬਤਾਂ ਨਾਲ ਰੋਜ਼ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਆ, ਉਹਨਾਂ ਦੇ ਮਕਾਨ ਅਜੇ ਤੱਕ ਵਿਚਾਰਿਆਂ ਦੇ ਟੁੱਟ ਗਏ ਆ, ਕਰੈਕ ਹੋ ਗਏ ਆ, ਉਹਨਾਂ ਦੇ ਸਲਾਬਾ ਆ ਗਿਆ, ਉੱਥੇ ਕੁਛ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਪ੍ਰਭਾਵਿਤ ਹੋ ਗਈ, ਉਹਨਾਂ ਦਾ ਸਾਰਾ ਕੁਝ ਕਾਰੋਬਾਰ ਹੀ ਸਾਰਾ ਕੁਝ ਤਹਿਸ ਨਹਿਸ ਹੋ ਗਿਆ। ਤੇ ਮੇਰਾ ਖਿਆਲ ਹੈ ਕਿ ਸਰਕਾਰ ਜੇ ਉਹ ਕੁਛ ਆਪਣੀ ਜ਼ਿੰਮੇਵਾਰੀ ਸਮਝਦੀ ਹੁੰਦੀ ਤੇ ਇਹਨਾਂ ਲੋਕਾਂ ਨੂੰ ਇਹ ਸੰਘਰਸ਼ ਇਹੋ ਜਿਹੀ ਠੰਡ 'ਚ ਜਿਹੜੇ 19 ਦਿਨ ਤੋਂ ਬੈਠੇ, ਹੁਣ ਪਤਾ ਨਹੀਂ ਕਿੰਨਾ ਦਿਨ ਹੋਰ ਬਹਿਣਾ ਪੈਣਾ, ਕਿਉਂ ਸਰਕਾਰਾਂ ਦੀ ਤੇ ਬਦਨੀਤੀ ਇਹੋ ਜਿਹੀ ਹੈ ਕਿ ਉਹ ਕਿਸੇ ਗੱਲ ਸੁਣ ਕੇ ਰਾਜੀ ਨਹੀਂ। ਤੇ ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਤੁਹਾਨੂੰ ਵੀ ਪਤਾ ਹੋਣਾ ਕਿ ਅੰਮ੍ਰਿਤਪਾਲ ਨੇ ਹਾਈ ਕੋਰਟ ਤੱਕ ਪਹੁੰਚ ਕੀਤੀ ਕਿ ਮੇਰਾ ਜਿਹੜਾ MP ਦਾ ਏਰੀਆ ਇਹਦੇ 'ਚ ਬਹੁਤ ਵੱਡੀ ਤਰ੍ਹਾਂ ਪ੍ਰਭਾਵਿਤ ਹੋਇਆ ਹੜ੍ਹਾਂ ਨਾਲ, ਤੇ ਮੈਂ ਉਹਨਾਂ ਦੀ ਗੱਲ ਕਰਨੀ ਚਾਹ ਰਿਹਾ ਪਾਰਲੀਮੈਂਟ 'ਚ, ਮੈਂ ਉਹਨਾਂ ਦੇ ਮਸਲੇ ਰੱਖ ਕੇ ਉਹਨਾਂ ਦਾ ਕੋਈ ਮੁਆਵਜ਼ਾ ਵਧਾ ਕੇ ਜਾਂ ਉਹਨਾਂ ਦੇ ਕੋਈ ਜ਼ਖਮਾਂ ਤੇ ਕੁਝ ਮਲਮ ਲਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਸਰਕਾਰ ਨੇ ਆਪ ਤੇ ਕੀ ਕਰਨਾ ਸੀ, ਉਹਨਾਂ ਨੂੰ ਵੀ ਨਹੀਂ ਆਪਣੀ ਗੱਲ ਰੱਖਣ ਦਿੱਤੀ ਗਈ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਖੈਰ ਪੰਜਾਬ ਦੇ ਲੋਕਾਂ ਨਾਲ ਬਹੁਤ ਵੱਡਾ ਧੱਕਾ, ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਜਿਹੜੇ ਵੀ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਤੇ ਝੂਠੇ ਮੁਕੱਦਮੇ ਪਾ ਕੇ, ਝੂਠੇ ਕੇਸਾਂ 'ਚ ਫਸਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਰਿਹਾ, ਉਹਨਾਂ ਨੂੰ ਮਾਰਿਆ ਜਾ ਰਿਹਾ।
MP ਕੋਟੇ ਦਾ ਵੀ ਕਰੋੜਾਂ ਰੁਪਈਆਂ ਦਾ ਫੰਡ ਹੁੰਦਾ ਹੈ ਕੁਦਰਤੀ ਆਫਤਾਂ ਦਾ, ਕੋਈ ਉਹ ਸਰਕਾਰ ਨਾਲ ਕੋਈ ਹੋਈ ਗੱਲ, ਕੋਈ ਰਿਲੀਜ਼ ਕੀਤਾ ਕਿਸੇ ਪ੍ਰਕਾਰ ਦਾ?
ਮੇਰਾ ਖਿਆਲ 1 ਰੁਪਈਆ ਵੀ ਨਹੀਂ ਦੇ ਰਹੀ ਸਰਕਾਰ। ਇਹ ਚੀਜ਼ ਹੈ ਕਿ ਇਸੇ ਕਰਕੇ ਉਹ ਕਹਿ ਰਹੇ ਸੀ ਕਿ ਚਲੋ ਜਿਹੜਾ ਉਹ ਸਾਲ ਬਾਅਦ 5 ਕਰੋੜ, ਉਹਦੇ ਨਾਲ ਤੇ ਇਹਦੀ ਭਰਪਾਈ ਨਹੀਂ ਹੋ ਸਕਦੀ। ਮੈਂ ਪਾਰਲੀਮੈਂਟ 'ਚ ਆਪਣੇ ਲੋਕਾਂ ਦੀ ਗੱਲ ਰੱਖੂੰਗਾ, ਉੱਥੋਂ ਕੋਈ 500-700 ਕਰੋੜ ਦਾ ਪੈਕੇਜ ਮੰਗੂੰਗਾ ਕਿ ਮੇਰੇ ਲੋਕ ਇਹ ਮੇਰੇ ਏਰੀਏ 'ਚ ਬਹੁਤ ਵੱਡਾ ਨੁਕਸਾਨ ਹੋਇਆ। ਪਰ ਸਰਕਾਰ ਨੇ ਏਡੀ ਢੀਠਤਾਈ ਕਿ ਉਹੋ ਜਿਹੇ ਜਵਾਬ ਦਿੱਤੇ ਜਾ ਰਹੇ ਕਿ ਉਹਨਾਂ ਦੇ ਆਉਣ ਨਾਲ ਆਹ ਪਾਣੀਆਂ ਨੂੰ ਅੱਗ ਲੱਗ ਜੂ। ਜਿਹੜੀ ਆਹ ਅੱਗ ਲੱਗੀ ਆ ਲੋਕਾਂ ਦੇ ਜਿਹੜੇ ਸੀਨਿਆਂ 'ਚ ਲੱਗੀ ਆ, ਲੋਕ ਜਿਹੜੇ ਦਿਨ ਰਾਤ ਆਪਣੇ ਦਰਦ ਲੈ ਕੇ ਤੁਰੇ ਫਿਰ ਰਹੇ ਆ, ਉਹਨਾਂ ਦੀ ਅੱਗ ਬੁਝਾਉਣ ਵਾਸਤੇ ਕੀ ਸਰਕਾਰ ਕੀ ਕਰ ਰਹੀ ਆ? ਮੇਰੇ ਖਿਆਲ ਹੈ ਕਿ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ, ਖਾਸ ਕਰਕੇ ਕਿਸਾਨਾਂ ਨਾਲ, ਜਿਨ੍ਹਾਂ ਦੀਆਂ ਜ਼ਮੀਨਾਂ ਰੁੜ ਗਈਆਂ, ਜਿਨ੍ਹਾਂ ਦਾ ਘਰ ਘਰ ਟੁੱਟ ਗਿਆ, ਉਹ ਵਿਚਾਰੇ ਹੁਣ ਕਿੱਥੇ ਜਾਣ? ਇਸ ਕਰਕੇ ਮੇਰਾ ਖਿਆਲ ਹੈ ਕਿ ਮੈਂ ਹੀ ਸਾਰੇ ਪੰਜਾਬ ਦੇ ਵਾਸੀਆਂ ਨੂੰ, ਜਿੱਦਾਂ ਆਪਾਂ ਦਿੱਲੀ ਮੋਰਚੇ 'ਚ ਇਕਜੁੱਟਤਾ ਦਿਖਾਈ ਧਰਮ ਮਜ਼ਹਬ ਤੋਂ ਉੱਠ ਕੇ, ਕਿਉਂਕਿ ਕਿਸਾਨੀ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਇਹ ਹਰੇਕ ਜਿਹੜਾ ਵੀ ਪ੍ਰਾਣਧਾਰੀ ਆ, ਜਿਹਨੂੰ ਹਰੇਕ ਬੰਦੇ ਨੂੰ ਅੰਨ ਦੀ ਲੋੜ ਆ, ਉਹ ਸਾਰਿਆਂ ਦਾ ਮਸਲਾ ਵਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਸਾਰੇ ਆਪਣੇ ਵਖਰੇਵੇਂ ਦੂਰ ਕਰਕੇ ਇਹਨਾਂ ਦਾ ਵੱਧ ਤੋਂ ਵੱਧ ਸਾਥ ਦੇ ਕੇ ਸਰਕਾਰ ਨੂੰ ਮਜਬੂਰ ਕਰ ਦਈਏ ਇਹਨਾਂ ਦੀਆਂ ਮੰਗਾਂ ਮੰਨਣ ਵਾਸਤੇ, ਤੇ ਆਉਣ ਵਾਲੇ ਸਮੇਂ ਲਈ ਇਹੋ ਜਿਹੇ ਪ੍ਰਬੰਧ ਕੀਤੇ ਜਾਣ ਕਿ ਜਿਹੜਾ ਕਿ ਦੁਬਾਰਾ ਦੁਬਾਰਾ ਇਹਨਾਂ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਇਸ ਧਰਨੇ ਨੂੰ ਪੂਰਾ ਸਮਰਥਨ ਹੈ ਆਪ ਦੀ ਜਥੇਬੰਦੀ ਵੱਲੋਂ, ਪਾਰਟੀ ਵੱਲੋਂ?
ਹਾਂਜੀ, ਸਾਡੀ ਅੱਜ ਸਾਡੇ ਪਰਿਵਾਰ 'ਚ ਖਾਸ ਵਿਆਹ ਸੀਗਾ, ਅਸੀਂ ਵਿਆਹ ਛੱਡ ਕੇ ਵੀ ਇੱਥੇ ਆਏ ਹਾਂ ਕਿ ਉਹ ਸਾਡੀ ਜ਼ਿੰਮੇਵਾਰੀ ਬਣਦੀ ਆ। ਇੱਕ ਤਾਂ ਸਾਡੀ ਇੱਕ ਇਨਸਾਨੀਅਤ ਤੌਰ ਤੇ, ਇੱਕ ਕਿਸਾਨੀ ਤੌਰ ਤੇ ਵੀ ਬਣਦੀ ਆ। ਇੱਕ MP ਇਹ ਇਸ ਇਲਾਕੇ ਦਾ ਅੰਦਰ ਹੋਣ ਦੇ ਬਾਵਜੂਦ ਅਸੀਂ ਉਹਦੀ ਜ਼ਿੰਮੇਵਾਰੀ ਸਾਰੀ ਆਪਣੀ ਪਾਰਟੀ ਸਾਡੀ ਨਿਭਾ ਰਹੀ ਆ। ਅਸੀਂ ਹੜ੍ਹਾਂ ਦੇ ਟਾਈਮ ਵੀ ਲੋਕਾਂ ਦੇ ਨਾਲ ਖੜੇ ਸੀ, ਅੱਜ ਵੀ ਖੜੇ ਆ। ਜਿੱਥੇ ਵੀ ਕੋਈ ਕਿਸਾਨੀ ਦੀ, ਪੰਜਾਬ ਦੇ ਹੱਕਾਂ ਦੀ ਜਿੱਥੇ ਵੀ ਗੱਲ ਹੋਊਗੀ, ਅਸੀਂ ਉੱਥੇ ਖੜਾਂਗੇ ਜੀ।
ਬਿਲਕੁਲ, ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ, ਪਰ ਦੂਜੀਆਂ ਪਾਰਟੀਆਂ ਜਿਹੜੀਆਂ ਲੰਮੇ ਸਮੇਂ ਤੇ ਸਿਆਸਤ ਕਰਦੀਆਂ ਰਹੀਆਂ ਪੰਜਾਬ ਦੇ, ਜਿਹੜੀਆਂ ਆਪਣੇ ਆਪ ਨੂੰ ਪੰਥਕ ਪਾਰਟੀਆਂ ਵੀ ਕਹਿੰਦੀਆਂ ਰਹੀਆਂ, ਉਹਨਾਂ ਦੇ ਨਾਲ ਵੀ ਬਾਪੂ ਜੀ ਕੱਲ ਚੈਨਲਾਂ ਤੇ ਬੜੀ ਗੱਲ ਚੱਲਣ ਡਈ, ਮੈਨੂੰ ਹੁਣ ਵੀ ਕਈਆਂ ਨੇ ਕਿਹਾ ਵੀ ਇਹ ਪੁੱਛਿਆ ਜੇ ਵੀ ਅਕਾਲੀ ਦਲ ਦੇ ਨਾਲ ਤੁਸੀਂ ਗੱਠਜੋੜ ਕਰ ਰਹੇ ਹੋ?
ਨਹੀਂ, ਅਸੀਂ ਅਜੇ ਕਿਸੇ ਨਾਲ ਗੱਠਜੋੜ ਨਹੀਂ ਕਰ ਰਹੇ। ਅਸੀਂ ਅਜੇ ਆਪਣੀ ਪਾਰਟੀ ਨੂੰ ਤਕੜਾ ਕਰ ਰਹੇ ਹਾਂ। ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਲੈ ਕੇ ਪੰਜਾਬ ਨੂੰ ਬਚਾਉਣ ਵਾਸਤੇ ਉਪਰਾਲਾ ਕਰ ਰਹੇ ਹਾਂ। ਪੰਜਾਬ ਦੇ ਬਹੁਤ ਵੱਡੇ ਮਸਲੇ ਆ, ਜੋ ਹੜ੍ਹਾਂ ਦਾ ਵੀ ਆ, ਇੱਕ ਛੋਟਾ ਮਸਲਾ ਮਤਲਬ ਨਸ਼ਿਆਂ ਦਾ ਮਸਲਾ ਵਾ, ਪੰਜਾਬ 'ਚ ਜੋ ਹਾਲਾਤ ਦਿਨ ਦਿਹਾੜੇ ਕਤਲੋਗਾਰਤ ਦਾ ਮਸਲਾ ਵਾ, ਪੰਜਾਬ ਕਰਜ਼ਾਈ ਹੋ ਰਿਹਾ ਦਿਨ ਬ ਦਿਨ, ਇਹ ਸਾਰੇ ਮਸਲੇ ਜਿਹੜੇ ਆ ਉਹਦੇ ਵਾਸਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਇਕੱਠੇ ਹੋਈਏ। ਇਹਨਾਂ ਰਵਾਇਤੀ ਪਾਰਟੀਆਂ ਨੂੰ ਆਪਾਂ ਬੜਾ ਸਮਾਂ ਦੇ ਚੁੱਕੇ ਹਾਂ। ਜੇ ਉਹ ਉਹਨਾਂ ਤੇ ਜੇ ਹਾਂ ਬਿਲਕੁਲ ਗਲਤ ਹੈ ਜੀ, ਕੋਈ ਉਹਦੇ 'ਚ ਕੋਈ ਸੱਚਾਈ ਨਹੀਂ ਗੀ ਕਿਉਂ ਹੈ।
ਉਹ ਗੱਲ ਗਲਤ ਹੈ ਬਿਲਕੁਲ ਜੀ, ਜਿਹੜੀ ਚੈਨਲ ਚੱਲ ਰਹੀ ਹੈ ਜੀ।
ਤੇ ਇਸ ਕਰਕੇ ਜੋ ਵੀ ਫੈਸਲਾ ਲਊਗੀ ਸਾਡੀ ਪਾਰਟੀ, ਪੂਰੀ ਪੂਰੀ ਪਾਰਟੀ ਇਕੱਠੀ ਹੋ ਕੇ ਫੈਸਲਾ ਲਊਗਾ। ਕੋਈ ਇੱਕ ਬੰਦੇ ਤੇ ਕੋਈ ਅਥਾਰਟੀ ਨਹੀਂ ਗੀ ਕਿ ਜਾਂ ਜਿੱਦਾਂ ਉਹ ਕਹਿ ਰਹੇ ਸੀ ਕਿ ਉਹਨਾਂ ਦੀ ਮਾਤਾ ਨਾਲ ਗੱਲ ਹੋ ਗਈ, ਤੇ ਮਾਤਾ ਨੂੰ ਤੇ ਇਸ ਪੋਲੀਟੀਕਲ ਮਾਮਲੇ ਦਾ ਕੋਈ ਪਤਾ ਹੀ ਨਹੀਂਗਾ। ਇਹ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਅਫਵਾਹਾਂ ਫੈਲਾਈਆਂ ਜਾ ਰਹੀਆਂ ਜਿਹੜੀਆਂ, ਉਹਨਾਂ ਤੋਂ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ।
ਸੋ ਬਾਪੂ ਜੀ ਨੇ ਕਿਹਾ ਵੀ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਸਾਡੇ ਨਾਲ ਸਰਪੰਚ ਹਰਜਿੰਦਰ ਸਿੰਘ ਵੀ ਨਾਲ ਨੇ। ਤੁਸੀਂ ਤੇ ਵੇਖਿਆ ਹੀ ਆਪਾਂ ਦਿਨ ਰਾਤ ਰਹੇ ਹਾਂ, ਕਿਉਂਕਿ ਅਸੀਂ ਵੀ ਹੜ੍ਹ ਪੀੜਤ ਹਾਂ, ਵੀ ਸਰਕਾਰ ਨੇ ਉਦੋਂ ਵੀ ਆਪਾਂ ਵੇਖਿਆ ਵੀ ਕੇਵਲ ਫੋਟੋਆਂ ਖਿਚਾਉਣ ਆਈ ਏ, ਪਰ ਆਮ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਉਹ ਗਰਾਊਂਡ 'ਚ ਉਤਰੀਆਂ ਸੀ।
ਬਿਲਕੁਲ ਬਿਲਕੁਲ
ਤੇ ਅੱਜ ਵੀ ਮਤਲਬ ਕਿਸਾਨ ਵੀਰਾਂ ਦਾ ਕਹਿਣਾ ਵੀ ਨਾ ਤੇ ਸਾਨੂੰ ਮਕਾਨਾਂ ਦੇ, ਨਾ ਬੋਰ ਖਰਾਬ ਹੋਇਆਂ ਦੇ, ਨਾ ਕੋਠੇ ਰੁੜਿਆਂ ਦੇ, ਨਾ ਪਸ਼ੂ ਰੁੜਿਆਂ ਦੇ, ਵੀ ਸਾਨੂੰ ਅਜੇ ਤੱਕ ਸਾਡੇ ਖਾਤੇ 'ਚ ਕੋਈ ਆਇਆ ਨਹੀਂਗਾ। ਤੇ ਸਰਕਾਰ ਨੇ ਇਹ ਕਹਿ ਕੇ ਗਾਉਣੋਂ ਤਾਂ ਮਿੱਟੀ ਝਾੜਤੀ, ਜਿਸਕਾ ਖੇਤ ਉਸੀ ਕੀ ਰੇਤ ਕੀ, ਹਰ ਖੇਤ ਦੇ ਵਿੱਚ ਰੇਤ ਪਈ ਏ।
ਬਿਲਕੁਲ ਮੁੱਖ ਸਾਹਿਬ, ਇਹ ਆਪਾਂ ਨੂੰ ਪਹਿਲਾਂ ਵੀ ਜਦੋਂ ਆਪਾਂ ਹੜ੍ਹਾਂ ਦੇ ਵਿੱਚ, ਕਿਉਂਕਿ ਆਪਾਂ ਅੱਗੇ ਬਹੁਤ ਵਾਰੀ ਮਾਰ ਜਿਹੜੀ ਝੱਲ ਚੁੱਕੇ ਹਾਂ, ਤਾਂ ਉਦੋਂ ਵੀ ਗੱਲ ਹੋਈ ਸੀ ਵੀ ਸਰਕਾਰ ਨੇ ਕਰਨਾ ਤਾਂ ਕੁਛ ਨਹੀਂ, ਕਿਉਂਕਿ ਵਿਖਾਵਾ ਜਿਹੜੀ ਗੱਲ ਕੀਤੀ ਸੀ ਉਹਨਾਂ ਨੇ ਜਿਸਕਾ ਖੇਤ ਉਸਕੀ ਰੇਤ, ਤੇ ਮੈਨੂੰ ਲੱਗਦਾ ਵੀ ਇੱਥੇ ਉਹਨੂੰ ਤਾਂ ਕਿਸਾਨ ਨੂੰ ਤਾਂ ਰੇਤ ਚੱਕਣ ਹੀ ਨਹੀਂ ਦਿੱਤੀ, ਉੱਥੇ ਵੀ ਮਾਫੀਆ ਕੰਮ ਕਰਦਾ ਰਿਹਾ। ਸੋ ਅੱਜ ਜਿਹੜੀ ਇਹ ਗੱਲ ਵਿਚਾਰਨ ਵਾਲੀ ਹੈ ਵੀ ਜਿਹੜੇ ਹਾਲਾਤ ਏ, ਸੱਚਾਈ ਤੇ ਇੱਥੋਂ ਪਤਾ ਲੱਗਦੀ ਸਰਕਾਰ ਦੀ ਜਿਹੜੇ ਹਾਲਾਤ ਨੇ ਵੀ ਜਦੋਂ ਆਪਾਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਫੰਡ ਪਿਆ, ਜੋ ਕਿ ਰਾਈਟ ਬਣਦਾ, ਤੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਸਮਾਂ ਦਿੱਤਾ ਜਾਵੇ, ਸਾਨੂੰ ਫੰਡ ਹੀ ਰਿਲੀਜ਼ ਕੀਤਾ ਜਾਵੇ। ਤਾਂ ਮੈਨੂੰ ਲੱਗਦਾ ਵੀ ਸਰਕਾਰ ਜਿਹੜੀ ਉਹ ਕਿਸਾਨਾਂ ਦੇ ਹਿਤੈਸ਼ੀ ਨਹੀਂ, ਉਹ ਕਿਸਾਨ ਮਾਰੂ ਨੀਤੀਆਂ ਲਿਆ ਰਹੀ ਏ। ਸੋ ਅੱਜ ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇਸ ਹਲਕੇ 'ਚ MP ਨੇ, ਤਾਂ ਫਰਜ਼ ਸਮਝਦੇ ਹੋਏ ਅਸੀਂ ਅੱਜ ਕਿਸਾਨਾਂ ਦੇ ਨਾਲ ਉਸ ਟਾਈਮ ਵੀ, ਕਿਉਂਕਿ ਜਦੋਂ ਹੜ੍ਹ ਆਏ ਸੀ ਤੁਸੀਂ ਨਾਲ ਰਹੇ ਹੋ, ਤਾਂ ਸਾਰੀ ਟੀਮ ਨੇ ਜਿਹੜਾ ਆਪਣਾ ਫਰਜ਼ ਨਿਭਾਉਂਦੇ, ਕਿਉਂਕਿ ਉਹ ਤਾਂ ਜੇਲ੍ਹ 'ਚ ਸੀ, ਪਰ ਜਦੋਂ ਸੰਗਤ ਨੇ ਆਪਣਾ ਫਰਜ਼ ਸਮਝਿਆ ਵੀ ਜੇ ਸਾਡਾ MP ਅੰਦਰ ਆ ਤਾਂ ਸਾਡਾ ਫਰਜ਼ ਬਣਦਾ ਅੱਜ ਲੋਕਾਂ ਨਾਲ ਖੜਨ ਦਾ, ਆਪਣੇ ਭਾਈਚਾਰੇ ਨਾਲ, ਤਾਂ ਸਾਰਿਆਂ ਨੇ ਵੀ ਅੱਜ ਵੀ ਫਰਜ਼, ਜਦੋਂ ਸਾਨੂੰ ਵੀਰਾਂ ਦੀ ਕਾਲ ਆਈ ਵੀ, ਕਿਉਂਕਿ ਗੱਲਾਂ ਚੱਲਦੀਆਂ ਸੀ ਉਸ ਟਾਈਮ, ਚਲੋ ਸਰਕਾਰਾਂ ਦਾ ਆਪਾਂ ਨੂੰ ਮੁੱਖ ਪਤਾ ਹੀ ਸੀ, ਪਰ ਦੁੱਖ ਸੀ ਵੀ ਉਦੋਂ ਆਪਾਂ ਇੱਕ ਬੋਲਦੇ ਰਹੇ ਜਦੋਂ ਖੇਤਾਂ 'ਚ ਜਾ ਕੇ ਵੀ ਲੋਕਾਂ ਨੇ ਬਾਅਦ 'ਚ ਨਹੀਂ ਜੇ ਬੋਲਣਾ ਤੁਸੀਂ, ਪਰ ਅੱਜ ਲੋੜ ਅਸੀਂ ਹੋਕਾ ਦਿੰਨੇ ਆ ਵੀ ਅੱਜ ਪੰਜਾਬ ਦੇ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਅੱਜ ਲੋੜ ਆ। ਜਿੱਦਾਂ ਤੁਸੀਂ ਉਦੋਂ ਆ ਕੇ ਹੜ੍ਹ ਪੀੜ ਜਦੋਂ ਇਹ ਆਏ ਸੀ ਤਾਂ ਉਦੋਂ ਆਪਾਂ ਸਾਥ ਦਿੱਤਾ, ਅੱਜ ਵੀ ਆ ਕੇ ਇਹਨਾਂ ਦੀ ਸਾਰ ਲਈਏ, ਅੱਜ ਵੀ ਖੜੀਏ ਨਾਲ, ਤਾਂ ਜੋ ਅੱਜ ਸਰਕਾਰ ਨੂੰ ਪਤਾ ਲੱਗ ਸਕੇ ਵੀ ਅੱਜ ਇਹ ਲੋਕ ਸਾਡੇ ਅਣਖੀ ਤੇ ਗੈਰਤ ਵਾਲੇ ਆ, ਜਦੋਂ ਵੀ ਕਿਤੇ ਮੁਹਿੰਮ ਪੰਜਾਬ ਤੇ ਪਈ ਹੈ ਤੇ ਇਹ ਆਪਦਾ ਏਕਾ ਵਿਖਾਉਣ। ਸੋ ਅੱਜ ਲੋੜ ਆ ਸਾਨੂੰ ਵੀ ਅੱਜ ਜਿੰਨੇ ਵੀ ਪੰਜਾਬ ਦਾ ਸੁਹਿਰਦ ਲੋਕ ਨੇ, ਜਿਨ੍ਹਾਂ ਨੇ ਅੱਗੇ ਹੜ੍ਹਾਂ ਦੇ ਵਿੱਚ ਮਦਦ ਕੀਤੀ ਆ ਕੇ, ਅੱਜ ਵੀ ਉਹ ਆ ਕੇ ਆਪਣਾ ਫਰਜ਼ ਸਮਝਦੇ ਹੋਏ, ਜਿਵੇਂ ਦਿੱਲੀ ਮੋਰਚੇ ਦੇ ਵਿੱਚ ਅਸੀਂ ਏਕਾ ਵਿਖਾਇਆ, ਅੱਜ ਵੀ ਇੱਕ ਏਕਾ ਵਿਖਾ ਕੇ ਅੱਜ ਇਹਨਾਂ ਕਿਸਾਨਾਂ ਦੀ ਬਾਂਹ ਫੜੀਏ ਔਰ ਸਰਕਾਰ ਤੋਂ ਜਿਹੜੀਆਂ ਇਹਨਾਂ ਦੀਆਂ ਯੋਗ ਮੰਗਾਂ ਨੇ, ਜੋ ਉਹਨਾਂ ਦੀਆਂ ਆਪਾਂ ਜਿਹੜੀ ਆ ਨਾਲ ਸਿਫਾਰਸ਼ ਕਰਕੇ ਔਰ ਉਹਨਾਂ ਦੇ ਨਾਲ ਫੈਸਲਾ ਕਰਕੇ ਜੋ ਸਰਕਾਰ ਜਿਹੜੇ ਸਾਡੇ ਕਿਸਾਨਾਂ ਨੂੰ ਰਾਹਤ ਦੇਵੇ, ਤਾਂ ਜੋ ਅਸੀਂ ਮੁੜ ਵਸੇਬਾ ਜਿਹੜਾ ਕਿਸਾਨਾਂ ਦਾ ਹੋ ਸਕੇ।
ਬਿਲਕੁਲ ਜੀ, ਆਪਾਂ ਵੇਖਦੇ ਵੀ ਆਪ ਦੇ ਜਿਹੜੇ MLA Khadur Sahib ਤੋਂ, ਉਹਨਾਂ ਨੂੰ ਵੀ ਪੈਰੋਲ ਮਿਲ ਜਾਂਦੀ ਏ, ਸਰਸੇ ਵਾਲੇ ਨੂੰ ਪੈਰੋਲ ਮਿਲ ਜਾਂਦੀ, ਨਾ ਬੰਦੀ ਸਿੰਘਾਂ ਨੂੰ ਪੈਰੋਲ ਮਿਲਦੀ, ਨਾ ਭਾਈ ਅੰਮ੍ਰਿਤਪਾਲ ਨੂੰ। ਇਹ ਜਿਵੇਂ ਤੁਸੀਂ ਕਿਹਾ ਵੀ ਉਹ ਕਹਿੰਦੇ ਵੀ ਜਿਹੜੇ ਮੇਰੇ ਏਰੀਏ ਦੇ ਵਿੱਚ ਹੜ੍ਹ ਪੀੜਤ ਲੋਕ ਨੇ, ਮੈਂ ਉਹਨਾਂ ਦੀ ਸਾਰ ਲੈ ਸਕਾਂ, ਉਹਨਾਂ ਨੂੰ ਕਿਉਂ ਨਹੀਂ ਮਿਲ ਰਹੀ?
ਮੇਰਾ ਖਿਆਲ ਹੈ ਜੀ ਕਿ ਜਿਹੜੇ ਤੇ ਪੰਜਾਬ ਦੇ ਹਿੱਤਾਂ ਨੂੰ ਛੱਡ ਕੇ ਆਪਣੇ ਨਿੱਜੀ ਹਿੱਤਾਂ ਖਾਤਰ ਜਾਂ ਆਪਣੇ ਲੀਡਰਾਂ ਦੀ ਚਮਚਾਗਿਰੀ ਵਾਸਤੇ ਤੁਰੇ ਫਿਰਦੇ ਆ, ਉਹਨਾਂ ਤੇ ਭਾਵੇਂ ਕਿੰਨੇ ਵੀ ਕ੍ਰਾਈਮ ਹੋਣ, ਉਹਨਾਂ ਨੂੰ ਤੇ ਪਰੋਲ ਦਿੱਤੀ ਜਾ ਰਹੀ ਹੈ। ਜਿਹੜੇ ਪੰਜਾਬ ਦੇ ਲੋਕਾਂ ਦੀ ਅਸਲੀ ਆਵਾਜ਼ ਉਠਾਉਣ ਵਾਲੇ ਹੈ, ਉਹਨਾਂ ਨੂੰ ਇਸ ਕਰਕੇ ਕਿ ਉਹਨਾਂ ਨੇ ਪੰਜਾਬ ਦੀ ਗੱਲ ਕਰਨੀ, ਉਹਨਾਂ ਲੋਕਾਂ ਦੀ ਗੱਲ ਕਰਨੀ, ਉਹਨਾਂ ਦੇ ਲੋਕ ਹਿੱਤਾਂ ਦੀ ਆਪਣੀ ਕੌਮ ਦੀ ਗੱਲ ਕਰਨੀ ਹੈ, ਇਸ ਕਰਕੇ ਸਾਡੀ ਕੌਮ ਦੀ ਆਵਾਜ਼ ਨੂੰ, ਸਾਡੇ ਪੰਜਾਬ ਦੇ ਲੋਕਾਂ ਦੀ ਸਹੀ ਆਵਾਜ਼ ਨੂੰ ਜਿਹੜਾ ਉਹ ਦਬਾਇਆ ਜਾ ਰਿਹਾ। ਇਸ ਕਰਕੇ ਜਿਹੜੇ ਜੋ ਵੀ ਕਰਨ ਵਾਲੇ, ਜਿੰਨਾ ਮਰਜ਼ੀ ਕ੍ਰਾਈਮ ਕਰਪਸ਼ਨ ਕਰਨ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਸਭ ਕੁਝ ਦਿੱਤਾ ਜਾ ਸਕਦਾ, ਉਹਨਾਂ ਨੂੰ ਛੱਡਿਆ ਜਾ ਸਕਦਾ, ਉਹਨਾਂ ਨੂੰ ਇੱਕ ਫਾਰਮੈਲਿਟੀ ਦੇ ਤੌਰ ਤੇ ਅੰਦਰ ਰੱਖਿਆ ਜਾ ਰਿਹਾ। ਉੱਥੋਂ ਵੀ ਸੁਣਨ ਚ ਆ ਰਿਹਾ ਸੀ ਕਿ ਉਹ ਰਾਤ ਦਿਨ ਜੇਲ੍ਹ 'ਚ ਕੱਟਦੇ, ਰਾਤ ਆਪਣੇ ਘਰਾਂ 'ਚ ਕੱਟਦੇ ਆ। ਤੇ ਪਰ ਮੇਰਾ ਖਿਆਲ ਹੈ ਕਿ ਜਿਹੜੇ ਸਹੀ ਤਰੀਕੇ ਨਾਲ ਜਿਨ੍ਹਾਂ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਜਿਹੜਾ ਸਾਡਾ ਨੇਤਾ ਵਾ, ਜਿਹਨੂੰ ਉਹਨਾਂ ਨੇ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ, ਉਹਦੀ ਆਵਾਜ਼ ਨੂੰ ਕਿਸੇ ਨਾ ਕਿਸੇ ਤਰੀਕੇ ਵੀ ਬੰਦ ਜੇਲ੍ਹਾਂ 'ਚ ਬੰਦ ਕਰਕੇ ਪਾਰਲੀਮੈਂਟ 'ਚ ਨਾ ਆਉਣ ਦੇਣਾ, ਜਾਂ ਉਹਨਾਂ ਨੂੰ ਕਿਤੇ ਵੀਡੀਓ ਕਾਨਫਰੰਸ ਰਾਹੀਂ ਆਪਣੇ ਲੋਕਾਂ ਨਾਲ, ਆਪਣੇ ਅਧਿਕਾਰੀਆਂ ਨਾਲ ਕੋਈ ਸੰਪਰਕ ਨਾ ਕਰ ਦੇਣਾ, ਮੇਰਾ ਬਹੁਤ ਵੱਡਾ ਧੱਕਾ ਵਾ।
ਸਰਦਾਰ ਨਿਰਵੈਰ ਸਿੰਘ ਜੀ ਸਾਡੇ ਨਾਲ ਨੇ, ਕੀ ਕਹਿਣਾ ਚਾਹੁੰਦੇ ਜੀ? ਹੜ੍ਹਾਂ ਨੇ ਬਹੁਤ ਨੁਕਸਾਨ ਕੀਤਾ, ਤੁਹਾਡੇ ਆਪਾਂ ਏਰੀਆ ਦੀ ਗੱਲ ਕਰੀਏ, ਧਰਮਕੋਟ ਵਾਲੇ ਪਾਸੇ ਬਹੁਤ ਨੁਕਸਾਨ ਹੋਇਆ, ਪਰ ਅਜੇ ਤੱਕ ਸਰਕਾਰ ਗਰਾਊਂਡ ਤੇ ਦਿਖ ਨਹੀਂ ਰਹੀ, ਕੀ ਕਹਿਣਾ ਚਾਹੋਗੇ? ਸਰਦਾਰ ਲਖਵਿੰਦਰ ਸਿੰਘ ਨੂੰ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਹਰ ਪੱਖ ਦੇ ਵਿੱਚ ਫੇਲ ਹੋ ਰਹੀ।
ਜੇ ਆਪਾਂ ਇਹ ਗੱਲ ਕਰੀਏ ਵੀ ਨੁਕਸਾਨ ਆ, ਨੁਕਸਾਨ ਦੀ ਭਰਪਾਈ ਤਾਂ ਕੀ ਕਰਨੀ ਆ, ਸਗੋਂ ਹੋਰ ਦੀ ਹੋਰ ਆਪਾਂ ਗਾਂਹ ਦੀ ਗਾਂਹ ਨਸ਼ੇ ਦੀ। ਹੁਣ ਸਾਡੇ MLA ਸਾਹਿਬ ਆ, ਉਹਨੇ MLA ਬਣਨ ਤੋਂ ਪਹਿਲਾਂ ਇਹ ਗੱਲ ਕੀਤੀ ਸੀ, ਮੈਂ ਨਸ਼ਾ ਮੁਕਤ ਆਪਦੇ ਹਲਕੇ ਨੂੰ ਕਰਾਂ, ਲਾਡੀ ਢੋਸ, ਵੀ ਮੈਂ ਆਪਣੇ ਹਲਕੇ ਨੂੰ ਨਸ਼ਾ ਮੁਕਤ ਕਰਾਂਗਾ, ਮੇਰੀ ਇੱਕ ਹਲਕੇ ਦੀ ਜ਼ਿੰਮੇਵਾਰੀ।
ਕਿਹੜੇ MLA? ਲਾਡੀ ਢੋਲ ਜੀ।
ਸਰਕਾਰ ਕਹਿ ਰਹੀ ਏ ਵੀ ਅਸੀਂ ਪੰਜਾਬ 'ਚੋਂ ਨਸ਼ਾ ਮੁਕਤ ਕਰਤਾ। ਸਾਡੇ ਨਹੀਂ, ਸਾਡੇ ਥੋੜੇ ਦਿਨ ਹੋਏ ਨੇ 200 ਅਰਬ ਦੀ ਖਰੇ ਆਪਣੇ ਕੋਟੀ ਸਿੱਖਾਂ ਦੇ ਅੰਮ੍ਰਿਤਸਰੋਂ ਉਹਨਾਂ ਨੂੰ ਫੜੇ ਗਏ ਨੇ ਤੇ ਉਹਨਾਂ ਤੋਂ ਫੜੀ ਗਈ।
ਹੁਣ ਯੁੱਧ ਤੇ ਛੇੜੀ ਫਿਰ ਤੇ ਯੁੱਧ ਨਸ਼ੇ ਵਿਰੁੱਧ।
ਤੇ ਅਸੀਂ ਇਸ ਚੀਜ਼ ਤੇ ਵੀ ਸਵਾਲ ਕਰਨੇ ਆ ਵੀ ਕਿਹੜੀ ਚੀਜ਼ ਤੇ ਇਹਨਾਂ ਨੇ ਹੜ੍ਹ ਪੀੜਤਾਂ ਨੂੰ ਤਾਂ ਚਲੋ ਸਾਨੂੰ ਪਤਾ ਹੀ ਹੈ ਜੀ ਮਾਰਿਆ ਨਾ ਤਰੀਕੇ ਨਾਲ, ਹੜ੍ਹ ਵੀ ਇੱਕ ਸੋਚੀ ਸਮਝੀ ਸਾਜ਼ਿਸ਼ ਨਾਲ ਲਿਆਂਦੇ ਗਏ ਨੇ।
ਅੱਛਾ,
ਇਹ ਕੋਈ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਨੇ, ਕਿਉਂਕਿ ਇੱਕੇ ਵਾਰੀ ਸਾਰਾ ਪਾਣੀ ਇਕੱਠਾ ਕਰਕੇ ਛੱਡਤਾ ਪੰਜਾਬ ਨੂੰ ਡੁੱਬਣ ਵਾਸਤੇ। ਤੇ ਹੁਣ ਉਹਨਾਂ ਨੂੰ ਇਹ ਪਤਾ ਵੀ ਅਸੀਂ ਤਾਂ ਇਹਨਾਂ ਨੂੰ ਮਾਰਨਾ, ਜੇ ਅਸੀਂ ਇਹਨਾਂ ਨੂੰ ਕੋਈ ਨਾ ਕੋਈ ਇਹਨਾਂ ਦੀ ਸਹਾਇਤਾ ਕਰਦੇ ਹਾਂ ਤੇ ਫਿਰ ਇਹਨਾਂ ਨੂੰ ਕਾਹਦਾ ਉਹਨਾਂ ਮਾਰਦੇ ਆ ਕਿਸੇ ਤਰੀਕੇ ਨਾਲ। ਇਹ ਤਾਂ ਅਸੀਂ ਆਪ ਹੀ ਸਾਰੇ ਵੀਰਾਂ ਨੇ ਰਲ ਕੇ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਸਾਰਿਆਂ ਨੇ ਜਾ ਕੇ ਤੇ ਹੜ੍ਹ ਪੀੜਤਾਂ ਦੀ ਸਾਰ ਲਈ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਸੇਵਾਵਾਂ ਕੀਤੀਆਂ ਤੇ ਲੋਕ ਯਾਦ ਵੀ ਕਰਦੇ ਆ।
ਇਹ ਬਾਪੂ ਜੀ ਕਲੀਅਰ ਕਰ ਗਏ ਵੀ ਲੋਕ ਕਹਿੰਦੇ ਵੀ ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਨੂੰ ਵੇਚਿਆ, ਕਿਸਾਨੀ ਨੂੰ ਵੇਚਿਆ, ਪੰਜਾਬ ਦੇ ਪਾਣੀ ਵੇਚੇ, ਪੰਜਾਬ ਦੀ ਜਵਾਨੀ ਵੇਚੀ, ਵੀ ਅੱਜ ਉਹ ਪਾਰਟੀਆਂ ਦੇ ਨਾਲ, ਵੈਸੇ ਬਾਪੂ ਜੀ ਕਲੀਅਰ ਕਰ ਗਏ ਨੇ ਵੀ ਉਹ ਬੜੀ ਅੱਜ ਚਰਚਾ ਛਿੜੀ ਹੋਈ ਹੈ ਵੀ ਅਕਾਲੀ ਦਲ ਬਾਦਲ ਦੇ ਨਾਲ ਇਹਨਾਂ ਦਾ ਗੱਠਜੋੜ ਹੋ ਗਿਆ।
ਉਹ ਜਿਵੇਂ ਕਹਿੰਦੇ ਆ ਨਾ, ਉਹ ਕੱਲ ਚਰਨਜੀਤ ਸਿੰਘ ਚੰਨੀ ਜਿਹੜਾ ਸੀ ਬਰਾੜ, ਉਹਨੇ ਗ੍ਰਿਡ ਦੀ ਗੱਲ ਕੀਤੀ ਨਾ, ਅੰਮ੍ਰਿਤਪਾਲ ਸਾਡਾ ਗ੍ਰਿਡ ਆ, ਇਹਦੇ ਨਾਲ ਜੁੜਨ ਵਾਸਤੇ ਸਾਰੇ ਪ੍ਰੋਪਗੈਂਡਾ ਕਰ ਰਹੇ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਅੰਮ੍ਰਿਤਪਾਲ ਨਾਲ ਜੁੜਿਆ ਜਾਵੇ ਤੇ ਸ਼ਾਇਦ ਸਾਡੇ ਕੋਲ ਹੱਥ ਪੱਲੇ ਪੈ ਜਾਵੇ, ਨਹੀਂ ਤੇ ਨਹੀਂ।
ਹਾਂ, ਭਾਜਪਾ ਚਲੇ ਗਏ।
ਇਹ ਬਾਦਲ ਵੀ ਜਿਹੜਾ ਨਾ, ਇਹ ਵੀ ਇਹੀ ਸੋਚ ਰਿਹਾ ਹੈ ਕਿ ਕਿਸੇ ਨਾ ਕਿਸੇ ਮੈਂ ਤਰੀਕੇ ਨਾਲ।
ਹਾਂਜੀ,
ਆਪਣਾ ਰੁਕੀ ਗੱਡੀ ਜਿਹੜੀ ਹੈ ਨਾ ਜੀ, ਉਹਨੂੰ ਧੱਕਾ ਲਵਾਉਣ ਦੀ ਕੋਸ਼ਿਸ਼ ਕਰ ਰਿਹਾ ਭਾਈ ਅੰਮ੍ਰਿਤਪਾਲ ਦਾ ਸਾਥ ਲੈ ਕੇ।
ਹਾਂ ਬਸ, ਬਿਲਕੁਲ ਬਿਲਕੁਲ।
ਅੱਛਾ ਜੀ, ਹਾਂਜੀ ਸਰਦਾਰ ਲਖਵਿੰਦਰ ਸਿੰਘ ਜੀ, ਅਖੀਰ ਤੇ ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਕਹਿਣਾ ਵੀ ਜਿਹੜੀ ਇਹ ਸਰਕਾਰ ਭਾਵੇਂ ਜਿਹੜੀ ਬਣਦੀ ਆ, ਪਹਿਲਾਂ ਅਕਾਲੀ ਦਲ ਦੀ ਬਣੀ, ਬਾਅਦ ਚ ਕਾਂਗਰਸ ਦੀ ਬਣੀ ਤੇ ਹੁਣ ਆ ਝਾੜੂ ਵਾਲਿਆਂ ਦੀ ਬਣੀ ਆ, ਇਹ ਪੰਜਾਬ ਦੇ ਨਾਲ ਤਾਂ ਮਤਰੇਈ ਮਾਂ ਵਾਲਾ ਸਲੂਕ ਕਰਦੇ ਆ। ਖਾਸ ਕਰਕੇ ਆ ਜਿਹੜੇ ਹੜ੍ਹ ਪੀੜਤ ਇਲਾਕਾ ਹੈ, ਅਨੰਦਪੁਰ ਸਾਹਿਬ ਤੋਂ ਲੈ ਕੇ ਫਿਰੋਜ਼ਪੁਰ ਤੱਕ, ਇਹ ਸਾਰਾ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ। ਜਿਨ੍ਹਾਂ ਨੇ ਇਹਨਾਂ ਨੇ ਸਰਕਾਰ ਨੇ ਕੋਈ ਵੀ ਇਹਨਾਂ ਦੀ ਸਾਰ ਨਹੀਂ ਲਈ ਕੋਈ। ਜੇ 7000 ਰੁਪਈਆ ਏਕੜ ਦਾ ਦਿੰਦੇ, ਦੱਸੋ ਤੁਸੀਂ, ਇਹਦੇ ਨਾਲ ਤਾਂ ਖਾਦ ਬੀਜ ਨਹੀਂ ਪੂਰਾ ਆਉਂਦਾ। ਕਿਸਾਨ ਤਾਂ ਮਰਿਆ, ਅੱਜ ਵੀ ਮਰਿਆ, ਕੱਲ੍ਹ ਵੀ ਮਰਿਆ ਸੀ। ਹੁਣ ਅੱਜ ਭਾਈ ਜਸਵੀਰ ਸਿੰਘ ਜੇ ਹੜ੍ਹ ਪੀੜਤ ਯੂਨੀਅਨ ਦਾ ਪ੍ਰਧਾਨ ਹੈ, ਉਹਨਾਂ ਦੇ ਸੱਦੇ ਦੇ ਅਸੀਂ ਸਮੁੱਚੀ ਅਕਾਲੀ ਦਲ ਵਾਰਸ ਪੰਜਾਬ ਦੀ ਟੀਮ ਇਹਨਾਂ ਦੇ ਨਾਲ ਆ, ਦਿਨ ਰਾਤ ਨਾਲ ਆ। ਜਦੋਂ ਵੀ ਇਹ ਸਾਨੂੰ ਬੁਲਾਉਣਗੇ, ਅਸੀਂ ਇਹਨਾਂ ਦੇ ਨਾਲ ਇੱਥੇ ਰਵਾਂਗੇ।
ਹਾਂਜੀ, ਕੀ ਕਹੋਗੇ ਅਖੀਰ 'ਚ?
ਵੇਖੋ ਜੀ, ਮੈਂ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਦਾ ਕਿ ਤੁਹਾਡੀ ਸਾਰ ਲੈਣ ਵਾਲਾ ਇੱਕੋ ਹੀ ਯੋਧਾ ਆ, ਕੌਮੀ ਯੋਧਾ ਭਾਈ Amritpal Singh. ਜੇ ਪਛਾਣ ਲੋਗੇ ਤੇ ਚੰਗੇ ਰਵਾਂਗੇ, ਨਹੀਂ ਤੇ ਆਏ ਦਿਨ ਹਰ ਸਾਲ ਹੜ੍ਹ ਦੀ ਮਾਰ ਜਿਹੜੀ ਤੁਹਾਡੇ ਤੇ ਪੈਂਦੀ ਰਹੂਗੀ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ 2-3 ਦਿਨ ਡਰਾਮਾ ਕੀਤਾ ਜਦੋਂ ਭਾਖੜਾ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੀ ਮੈਂਬਰਸ਼ਿਪ ਖਤਮ ਕੀਤੀ ਗਈ, ਉਸੇ ਦਿਨ ਹੀ ਹੜ੍ਹਾਂ ਦਾ ਖਤਰਾ ਪੰਜਾਬ ਤੇ ਮੰਡਰਾਉਣ ਲੱਗ ਪਿਆ ਸੀ। ਪਰ ਅਸੀਂ ਸੁੱਤੇ ਰਹੇ, ਪੰਜਾਬ ਦੇ ਲੋਕ ਸੁੱਤੇ ਰਹੇ ਤੇ ਉਹਦੀ ਮਾਰ ਸਾਨੂੰ ਹੜ੍ਹਾਂ ਦੇ ਨਾਲ ਝੱਲਣੀ ਪਈ। ਤੇ ਹੁਣ ਜੇ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਸੈਂਟਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਰਨ ਦੀ ਜੁਰਤ ਰੱਖਦਾ ਹੈ ਤੇ ਇੱਕੋ ਹੀ ਯੋਧਾ ਹੈ, ਉਹ ਭਾਈ Amritpal Singh. 2027 ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਤੇ ਭਾਈ Amritpal Singh ਨੂੰ ਬਿਠਾ ਦਿਓ ਤੇ ਸਰਾਣੇ ਥੱਲੇ ਬਾਂਹ ਦੇ ਕੇ ਲੋਕ ਸੌਣ, ਸੁੱਖ ਦੀ ਨੀਂਦ ਸੌਣਗੇ, ਸਾਰੀਆਂ ਸਹੂਲਤਾਂ ਸੁੱਖ ਤੁਹਾਡੇ ਦਰਵਾਜ਼ੇ ਤੇ ਆ ਕੇ ਖੜੀਆਂ ਹੋਣਗੀਆਂ ਜੀ।
ਲੋਕ ਕਿਵੇਂ ਭਰੋਸਾ ਕਰਨ? ਦੁੱਧ ਕਹਿੰਦੇ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ। ਬਦਲਾਅ ਵਾਲਿਆਂ ਵੀ ਇਹੀ ਕਿਹਾ ਹੈ ਵੀ ਤੁਹਾਡੇ ਧਰਨੇ ਲੱਗਣੇ ਨਹੀਂ, ਘਰ ਘਰ ਨੌਕਰੀਆਂ ਮਿਲ ਜਾਣਗੀਆਂ, ਲੋਕੀ ਬਾਹਰੋਂ ਆਉਣਗੇ, ਟੀਕੇ ਖੋ ਗਏ, ਟੀਫਨ ਫੜਾ ਦਿਆਂਗੇ। ਲੋਕ ਭਰੋਸਾ ਕਰਨ ਕਿਵੇਂ?
ਵੇਖੋ ਜੀ, ਇਹਨਾਂ ਨੇ ਤੇ ਸਿਰਫ ਲਾਰੇ ਲਾਏ, ਭਾਈ ਅੰਮ੍ਰਿਤਪਾਲ ਜੀ ਨੇ ਗਰਾਊਂਡ ਤੇ ਕੰਮ ਕਰਕੇ ਵਿਖਾਇਆ। ਉਹਨਾਂ ਦੇ ਜਾਂ ਸਪੀਚਾਂ ਸੁਣ ਸੁਣ ਕੇ ਹਜ਼ਾਰਾਂ ਨੌਜਵਾਨ ਨਸ਼ੇ ਛੱਡ ਕੇ ਤੇ ਗੁਰੂ ਦੇ ਲੜ ਲੱਗ ਗਿਆ ਤੇ ਵਹੀਰਾਂ ਘੱਤ ਕੇ ਖਾਲਸਾ ਵਹੀਰ ਦੇ ਵਿੱਚ ਸ਼ਾਮਲ ਹੋਇਆ। ਉਹ
ਇਹ ਵਹੀਰਾਂ ਉਹੀ ਚਲਾਉਣਗੇ, ਉਦੋਂ ਬਾਅਦ ਕੋਈ ਹੈ ਨਹੀਂ ਕੋਈ ਪਾਰਟੀ ਦਾ ਕੋਈ ਵਰਕਰ ਵੀ ਉਹਨੂੰ ਟੀਮ ਵਹੀਰ ਨੂੰ ਥੋੜਾ ਜਿਹਾ ਅੱਗੇ ਤੋਰ ਸਕੇ।
ਵੇਖੋ ਜੀ, ਜਿਹੜੀ ਮਤਲਬ ਕੁਆਲਿਟੀ ਭਾਈ Amritpal Singh 'ਚ ਆ, ਉਹ ਕੁਆਲਿਟੀ ਸਾਡੇ 'ਚ ਨਹੀਂ ਹੈਗੀ। ਉਹ ਉਹੀ ਯੋਧਾ ਹੈ ਜਿਹੜਾ ਡਿਬਰੂਗੜ੍ਹ ਦਿੱਤਾ ਹੈ। ਉਹਦੇ ਤੋਂ ਡਰ, ਉਹਦੇ ਵਿਚਾਰਾਂ ਤੋਂ ਹੀ ਡਰ ਹੈ ਜਿਹੜਾ ਉਹਨੂੰ ਲੋਕ ਸਭਾ 'ਚ ਬੋਲਣ ਨਹੀਂ ਜਾਣ ਦਿੱਤਾ ਜਾ ਰਿਹਾ। ਵੇਖੋ, ਆਉਣਾ ਤਾਂ ਉਹਨਾਂ ਨੇ ਦਿੱਲੀ ਆ ਤੇ ਹੈਰਾਨਗੀ ਦੀ ਗੱਲ ਆ ਵੀ ਪੰਜਾਬ ਸਰਕਾਰ ਸਟੇਟਮੈਂਟ ਦਿੰਦੀ ਆ ਵੀ ਪੰਜਾਂ ਦਰਿਆਵਾਂ ਨੂੰ, ਪਾਣੀਆਂ ਨੂੰ ਅੱਗ ਲੱਗ ਜੂਗੀ। ਮੈਂ ਤਾਂ ਹੈਰਾਨ ਆ ਵੀ ਕਦੀ ਪਾਣੀ ਨੂੰ ਵੀ ਅੱਗ ਲੱਗੀ ਸੁਣੀ ਕਿਸੇ ਨੇ? ਇਸ ਕਰਕੇ ਇਹਨਾਂ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਭਾਈ Amritpal Singh ਦਿਖਦੇ ਆ।
ਜੀ, ਸੋ ਅੱਜ ਵਾਰਸ ਪੰਜਾਬ ਦੀ ਸਮੁੱਚੀ ਜਥੇਬੰਦੀ ਨੇ ਹੜ੍ਹ ਪੀੜਤ ਕਿਸਾਨ ਜਥੇਬੰਦੀ ਜਿਹੜੀ ਏ ਉਹਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ। ਹੋਰ ਵੀ ਆਗੂ ਸਹਿਬਾਨ ਜਥੇਬੰਦੀਆਂ ਦੇ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।